ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ, ਦੋਵਾਂ ਦੇ ਦੁੱਧ ਮੱਝਾਂ ਵਰਗਾ ਹੋਊ, ਭਾਅ ਬਿਲਕੁਲ ਜਾਇਜ਼, ਇੱਕ ਤਾਜੀ ਸੂਈ ਸਵਾਈ, ਇੱਕ ਸੂਣ ਵਾਲੀ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਜਸਕਰਨ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
9814426166।
ਸੂਈ ਸਵਾਈ ਤੋਂ ਸ਼ੁਰੂ ਕਰ ਜਸਕਰਨ, ਕਹਿੰਦਾ ਮੈਂ ਸੂਆ।
ਇਹ ਬਾਈ ਪਹਿਲਾ ਸੂਆ ਸੂਈ ਆ, ਰਾਤ ਦੀ ਸੂਈ ਆ, ਜੇਰ ਕੰਪਲੀਟ ਆ।
ਠੀਕ ਹੈ।
ਜੇਰ ਆਪਾਂ ਰੱਖੀ ਸੀਗੀ, ਉਹ ਕੁੱਤੇ ਫਿਰਦੇ ਸੀ, ਗੇਟ ਖੁੱਲ੍ਹਾ ਸੀ, ਉਹ ਲੈ ਗਏ। ਬਾਕੀ ਆਪਣੇ ਕੋਲ ਵੀਡੀਓ ਹੈਗੀ ਆ, ਜੇ ਕੋਈ ਬੰਦਾ ਚਾਹੂਗਾ ਆਪਾਂ ਵੀਡੀਓ ਭੇਜ ਦਾਂਗੇ।
ਠੀਕ ਹੈ। ਜੇਰ ਦੀ ਵੀਡੀਓ ਹੈਗੀ। ਸਹੀ ਆ।
ਬਾਕੀ ਜੇਰ ਦੀ ਆਪਣੀ ਫੁੱਲ ਗਾਰੰਟੀ ਹੈ।
ਸਹੀ ਆ।
ਹਾਂਜੀ ਬਾਈ।
ਕਿੰਨਾ ਕੁ ਦੁੱਧ ਪਿਆ ਜੂ?
ਵੱਛਾ ਮਗਰ ਬਾਈ, ਆਪਾਂ 15 ਕਿਲੋ ਮੰਨ ਕੇ ਲਈਏ, 15 ਪਿਆ ਜੇ 16 ਪਿਆ ਜੇ। ਬਾਕੀ ਐਂ ਠੰਡੀ ਸੀਲ ਫੁੱਲ ਆ, ਭਾਵੇਂ ਨਿਆਣਾ ਪਾ ਨਾ ਪਾ ਕੋਈ ਚੱਕਰ ਨਹੀਂ।
ਠੀਕ ਹੈ, ਕੱਢੀਏ ਬਾਹਰ ਨੂੰ। ਦੋਸਤੋ, ਰਾਤ ਦੀ ਸੂਈ ਹੈ, ਜੇਰ ਬਾਈ ਕਹਿੰਦਾ ਪੈ ਗਈ ਹੈ। ਆ ਟੋਕਰੇ 'ਚ ਜੇਰ ਸੀਗੀ ਤੇ ਕੁੱਤੇ ਉਹ ਪਏ ਉਧਰ, ਵੇਖ ਲਓ ਤੁਸੀਂ, ਲੀਹ ਜਾਂਦੀ ਖਿੱਚ ਕੇ ਲੈ ਗਏ। ਬਾਕੀ ਵੀਡੀਓ ਬਣਾਈ ਹੋਈ ਆ, ਨਾ ਕੋਈ ਭੈਣ ਭਰਾ ਡਰੇ ਕਿ ਕਿਤੇ ਜਾਣ ਕੇ ਕਹਿਦਾ ਉਹ ਜੇਰ ਦੀ ਵੀਡੀਓ ਹੈਗੀ ਆ, ਸੂੰਦੀ ਦੀ ਵੀਡੀਓ ਹੈਗੀ ਆ। ਰਾਤ ਦੀ ਸੂਈ ਆ, ਜੇਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ। 15-16 ਕਿਲੋ ਦੁੱਧ ਪਿਆ ਜੂ। ਹਵਾਨਾ ਅਮਰੀਕਨ ਵਹਿੜਾਂ ਵਰਗਾ, ਪੱਟਾਂ 'ਚ ਫਸਿਆ ਪਿਆ। ਦੂਜਾ ਸੂਆ, ਗਰਮੀ ਰਹਿਤ ਵੱਛੀ। ਅੱਛਾ, ਪਹਿਲਾ ਸੂਆ, ਪਹਿਲਾ ਸੂਆ, ਜਰਸੀ ਨਸਲ ਦੀ ਵਹਿੜ, ਬਲੈਕ ਕਲਰ ਤੇ ਕਾਫੀ ਕਲਰ ਦਾ ਸਮੇਲ ਜਿਹਾ, ਮੱਝ ਵਰਗਾ ਦੁੱਧ ਹੋਊ, ਜਮਾ ਚਿੱਟਾ। ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। 15-16 ਕਿਲੋ ਇੱਥੇ ਦੁੱਧ ਪਿਆ ਜੂ, 15 ਕਿਲੋ ਮੰਨ ਕੇ ਬਾਈ ਕਹਿੰਦਾ ਆਪਾਂ ਲਈਏ, ਇੰਨਾ ਖੁੱਲਾ ਦੁੱਧ ਪਿਆਉਣ ਦਾ ਹੱਕ ਵੀ ਬਣਦਾ।
ਬਾਕੀ ਐ ਬਾਈ ਠੰਡੀ ਸੀਲ ਬਹੁਤ ਆ।
ਸੀਲ ਸਾਊ ਬਹੁਤ ਆ ਬਾਈ ਕਹਿੰਦਾ। ਬਾਕੀ ਸੂਈ ਸਵਾਈ ਹੈਗੀ ਆ, 2 ਟਾਈਮ, 3 ਟਾਈਮ, 4 ਟਾਈਮ ਚੋ ਕੇ ਲੈ ਜੇ ਭਾਵੇਂ ਅਗਲਾ, ਜਿਹਦੇ ਪਸੰਦ ਆਊਗੀ। ਪਹਿਲਾ ਸੂਆ, ਪਲੂਣ ਵੱਛੀ, ਥਣ ਸੋਹਣੇ ਆ, ਚਾਰ ਹੀ ਹੱਥ ਦੀ ਚਵਾਈ ਵਾਲੇ, ਗਿੱਠ ਗਿੱਠ ਦੀ ਵਿਰਲ ਤੇ ਗੈਪ ਤੇ ਨਿਖੜਵੇਂ ਕੱਲੇ ਕੱਲੇ ਲੱਗੇ ਆਏ ਆ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਮੱਝ ਵਰਗਾ ਦੁੱਧ ਹੋਊ ਜਮਾਂ ਚਿੱਟਾ, ਤੇ ਮੱਝ ਦੇ ਮੁਕਾਬਲੇ ਮੁੱਲ ਇਹਦਾ ਅੱਧਾ ਹੋਣਾ, ਮੁੱਲ ਫੰਡਰ ਮੱਝ ਵਾਲਾ ਹੋਣਾ, ਲੱਖ ਰੁਪਈਏ ਮੱਝ ਦੇ ਬਰਾਬਰ ਇਹਨੇ ਦੁੱਧ ਪਿਆ ਦੇਣਾ। ਮੁੱਲ ਜਾਇਜ਼ ਆ ਬਾਈ?
ਜੇ ਜੇ ਮੁੱਲ ਮੈਂ 55 ਕਰ ਲਿਆ, ਆਪਾਂ 53,000 ਚ ਮਾਣ ਤਾਣ ਕਰ ਦਾਂਗੇ।
ਮੁੱਲ ਬਾਈ ਕਹਿੰਦਾ 55,000 ਕਰਾ ਲਓ ਭਾਵਾਂ, 50 ਤੇ 3 53,000 ਚੋਂ ਮਾਨ ਕਰ ਦੂ। ਬਿਲਕੁਲ ਜਾਇਜ਼ ਮੁੱਲ। ਸੂਈ ਸਵਾਈ ਹੈਗੀ ਆ, 2 ਟਾਈਮ, 4 ਟਾਈਮ, ਭਾਵੇਂ 10 ਟਾਈਮ ਚੋ ਕੇ ਲੈ ਜੇ ਅਗਲਾ। 2 ਨੰਬਰ ਤੇ ਆ ਜਾ ਬਾਈ।
ਇਹ ਬਾਈ ਸੂਆ ਤੀਜਾ ਜੀ। ਇਹ ਦਿਨ ਲਊਗੀ ਬਈ 5-4 ਸੂਣ ਚ।
ਠੀਕ ਹੈ।
ਤਿਆਰ ਹੀ ਆ, ਤੇ ਜਿੱਥੋਂ ਆਪਾਂ ਲਈ ਆ, ਆਪਾਂ ਨੂੰ ਬਾਈ ਇਹਦਾ 14-15 ਕਿਲੋ ਦੁੱਧ ਦੱਸਿਆ ਵੀ ਦਿੱਤਾ ਇਹਦਾ।
ਠੀਕ ਹੈ।
ਬਾਕੀ ਮੰਨ ਕੇ ਚੱਲੋ ਵੀ ਆਪਾਂ ਤਾਂ ਇੰਨਾ ਕੁ ਮੰਨ ਕੇ ਇਹ ਲਈ ਆ। ਇਹ ਆਪਾਂ ਦੇ ਦਾਂਗੇ 43,000 ਦੀ।
ਕੱਢੀ ਬਾਹਰ ਨੂੰ। 2 ਨੰਬਰ 43,000 ਦੀ ਦੇ ਦਿਆਂਗੇ ਬਾਈ ਕਹਿੰਦਾ। ਤੀਜੇ ਸੂਏ ਸੂੰਦੀ ਆ, 5-4 ਕੁ ਦਿਨ ਬਾਈ ਦੱਸਦਾ ਮਸਾਂ ਹੀ ਲਊਗੀ। ਦੁੱਧ ਬਾਈ ਕਹਿੰਦਾ 14-15 ਕਿਲੋ ਦੱਸਦੇ ਆ ਜਿਨ੍ਹਾਂ ਤੋਂ ਲਈ ਆ ਕਿ ਇਹਨਾਂ ਨੇ ਦਿੱਤਾ, ਇੰਨਾ ਕੁ ਦੁੱਧ ਮੰਨ ਕੇ ਬਾਈ ਕਹਿੰਦਾ ਆਪਾਂ ਲਈ ਆ। 43,000 ਦੀ ਬਾਈ ਕਹਿੰਦਾ ਦੇ ਦੂੰਗਾ।
ਵਾਲ ਢਿੱਲਾਂ ਸਾਈਡਾਂ 'ਚ ਹਜੇ ਬਾਕੀ ਆ, ਬਾਕੀ ਦਿਨ ਚਾਰ ਕੁ ਲੈ ਜਾਣੇ ਆ।
ਬਾਕੀ ਐਂ ਬਈ ਠੰਡੀ ਸੀਲ ਇਹ ਵੀ ਬਹੁਤ ਆ।
ਠੰਡੀ ਸੀਲ ਇਹ ਵੀ ਬਹੁਤ ਆ।
ਬਣੂ ਇਹ ਵੀ ਬਹੁਤ ਬਈ।
ਹਾਂ, ਆ ਸਾਰੀ ਵਾਲਟ ਸਹੀ ਆ।
ਉਹ ਵੈੜ ਵਾਂਗੂ ਬਣ ਕੇ ਸੂਊਗੀ। ਹੈ ਪੁੱਤ।
ਬਾਈ ਕਹਿੰਦਾ ਬਣੂ ਇਹ ਵੈੜ ਵੀ ਬਹੁਤ ਆ। ਇੱਕ ਨੰਬਰ ਵਾਂਗੂ ਹਵਾਨਾ ਤਿਆਰ ਕਰਕੇ ਬਾਈ ਕਹਿੰਦਾ ਇਹਨੇ ਸੂਣਾ। ਦਿਨ ਜ਼ਰੂਰ ਚਾਰ ਲੈ ਜੂਗੀ। ਮੁੱਲ ਇਹਦਾ 43,000, ਬਿਲਕੁਲ ਜਾਇਜ਼ ਜਿਹੇ ਮੁੱਲ ਦੀਆਂ, ਛੋਟੇ ਭਾਅ ਦੀਆਂ ਦੋ ਵਹਿੜਾਂ, ਇੱਕ ਸੂਈ ਸਵਾਈ, ਇੱਕ ਗੱਭਣ। ਜੇ ਕੋਈ ਭੈਣ ਭਰਾ ਸੂਈ ਸਵਾਈ ਲੈਣ ਦਾ ਚਾਹਵਾਨ, ਇੱਕ ਨੰਬਰ ਤਾਜੀ ਸੂਈ ਆ, ਰਾਤ ਹੀ ਸੂਈ ਆ, ਜੇਰ ਪੈ ਗਈ ਆ। ਵੀਡੀਓ ਸੂੰਦੀ ਦੀ ਹੈਗੀ ਆ, ਜੇਰ ਦੀ ਹੈਗੀ ਆ। ਜਿਹਦੇ ਪਸੰਦ ਆਊ ਅਗਲਾ ਆਪਦੀ ਵੀਡੀਓ ਵੇਖ ਕੇ ਤਸੱਲੀ ਕਰ ਲੇ। ਇਹ ਦੋ ਪਸ਼ੂ ਸੇਲ ਆ ਬਿਲਕੁਲ ਸਸਤੇ ਮੁੱਲ ਦੇ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਨਗ ਪਸੰਦ ਆਉਂਦਾ, ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।